ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਜੋ ਅੱਜ ਆਪਾਂ ਆਡੀਓ ਦੇ ਵਿੱਚ ਵਿਚਾਰ ਕਰਨ ਜਾ ਰਹੇ ਹਾਂ, ਕਈ ਦਿਨਾਂ ਤੋਂ ਕੁਛ ਕਈ ਦਫਾ ਜਦੋਂ ਆਪਾਂ ਆਡੀਓ ਬਣਾਉਂਦੇ ਹਾਂ ਗੁਰਬਾਣੀ ਬਾਰੇ ਜਾਂ ਗੁਰੂ ਸਾਹਿਬਾਨ ਦੇ ਜੀਵਨ ਬਾਰੇ, ਕਈ ਸੰਗੀ ਜਨ ਆਪਣਾ ਕਮੈਂਟ ਵੀ ਲਿਖਦੇ ਨੇ, ਉਹਦੇ ਵਿੱਚ ਆਪਣੇ ਵਿਚਾਰ ਦੱਸਦੇ ਨੇ। ਅਤੇ ਕਈ ਦਫਾ ਇਸ ਤਰ੍ਹਾਂ ਹੁੰਦਾ ਕਿ ਜੋ ਗੁਰਬਾਣੀ ਹੈ, ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਸਾਹਿਬਾਨ ਨੇ, ਭਗਤ ਸਾਹਿਬਾਨ ਨੇ ਜਿਸ ਵਕਤ ਗੁਰਬਾਣੀ ਉਚਾਰੀ ਸੀ, ਉਸ ਵਕਤ ਜ਼ਿਆਦਾ ਪੁਰਾਤਨ ਹਿੰਦੂ ਧਰਮ ਚੱਲ ਰਿਹਾ ਸੀ। ਤਾਂ ਸਾਨੂੰ ਸਮਝਾਉਣ ਦੇ ਲਈ ਗੁਰੂ ਸਾਹਿਬਾਨ ਨੇ, ਭਗਤ ਸਾਹਿਬਾਨ ਨੇ ਪੁਰਾਤਨ ਇਤਿਹਾਸ, ਮਿਥਿਹਾਸ ਦੇ ਵਿੱਚੋਂ ਉਦਾਹਰਨਾਂ ਲੈ ਕੇ ਸਾਨੂੰ ਸਮਝਾਇਆ ਹੈ। ਪਰ ਕਈ ਦਫਾ ਗੁਰਬਾਣੀ ਨੂੰ ਸਮਝਣ ਦੇ ਵਿੱਚ ਸਾਨੂੰ ਥੋੜ੍ਹਾ ਭੁਲੇਖਾ ਲੱਗ ਜਾਂਦਾ ਹੈ ਜਾਂ ਭੁਲੇਖਾ ਲੱਗ ਸਕਦਾ ਹੈ। ਗੁਰਬਾਣੀ ਅਥਾਹ ਹੈ, ਗੁਰਬਾਣੀ ਅਗੰਮ ਹੈ। ਜਿਸ ਤਰ੍ਹਾਂ ਕਿ ਪਰਮੇਸ਼ਰ ਦੇ ਤੱਕ ਸਾਡੀ ਪਹੁੰਚ ਸਾਡੀਆਂ ਗਿਆਨ ਇੰਦਰੀਆਂ ਰਾਹੀਂ ਸੰਭਵ ਨਹੀਂ, ਇਸ ਤਰ੍ਹਾਂ ਹੀ ਗੁਰਬਾਣੀ ਅਥਾਹ ਸਮੁੰਦਰ ਹੈ ਗਿਆਨ ਦਾ। ਸਾਨੂੰ ਕਿਸੇ ਦਫਾ ਕਿਸੇ ਚੀਜ਼ ਤੋਂ ਭੁਲੇਖਾ ਵੀ ਲੱਗ ਸਕਦਾ ਹੈ। ਗੁਰਬਾਣੀ ਦੇ ਅਰਥ ਬਹੁਤ ਵਿਦਵਾਨਾਂ ਨੇ ਕੀਤੇ ਨੇ। ਹਰ ਇੱਕ ਨੇ ਅਰਥ ਆਪਣੀ ਜੋ ਪਰਮੇਸ਼ਰ ਨੇ ਸਮਝ ਦਿੱਤੀ ਹੈ ਉਸ ਦੇ ਹਿਸਾਬ ਨਾਲ ਕੀਤੇ ਨੇ। ਅਸੀਂ ਇਹ ਨਹੀਂ ਕਹਾਂਗੇ ਕਿ ਇਹ ਅਰਥ ਗਲਤ ਨੇ ਜਾਂ ਇਹ ਅਰਥ ਠੀਕ ਨੇ, ਕਿਉਂਕਿ ਹਰ ਇੱਕ ਨੇ ਅਰਥ ਜੋ ਪਰਮੇਸ਼ਰ ਨੇ ਸਮਰੱਥਾ ਦਿੱਤੀ ਹੈ ਉਹਦੇ ਹਿਸਾਬ ਨਾਲ ਕੀਤੇ ਨੇ। ਪਰ ਸਾਨੂੰ ਅਰਥ ਸਮਝਣ ਦੇ ਲਈ ਬਹੁਤ ਸਾਵਧਾਨ ਹੋਣਾ ਚਾਹੀਦਾ, ਕਿਉਂਕਿ ਕਈ ਦਫਾ ਅਰਥ ਕਿਸੇ ਹੋਰ ਭਾਵਨਾ ਨਾਲ ਹੋਏ ਨੇ। ਕਈ ਦਫਾ ਗੁਰਬਾਣੀ ਦੇ ਅਰਥ ਸਿਰਫ ਆਪਣਾ ਵਿਚਾਰ ਠੀਕ ਕਰਾਉਣ ਦੇ ਲਈ ਵੀ ਲਿਖੇ ਗਏ ਨੇ ਜਾਂ ਕੋਈ ਲਿਖ ਦਿੰਦੇ ਨੇ। ਸਾਨੂੰ ਉਹਨਾਂ ਬਾਰੇ ਵੀ ਬਹੁਤ ਸਾਵਧਾਨ ਹੋਣਾ ਚਾਹੀਦਾ ਹੈ। ਜਿਸ ਤਰ੍ਹਾਂ ਕੱਚੀ ਬਾਣੀ ਸ਼ੁਰੂ ਹੋ ਗਈ ਸੀ, ਇਸ ਤਰ੍ਹਾਂ ਅਰਥ ਵੀ ਕਈ ਦਫਾ ਜਿਸ ਤਰ੍ਹਾਂ ਕਿਸੇ ਦੀ ਸਮਝ ਕੰਮ ਕਰਦੀ ਹੈ ਉਸ ਹਿਸਾਬ ਨਾਲ ਉਹ ਅਰਥ ਕਰ ਦਿੰਦੇ ਨੇ। ਪਰ ਜਦੋਂ ਅਸੀਂ ਗੁਰੂ ਦੀ ਬਾਣੀ ਨੂੰ ਸਮਝਣਾ ਹੈ ਤਾਂ ਸਾਨੂੰ ਕਿਸੇ ਭਰੋਸੇਯੋਗ ਸੂਤਰ ਦੇ ਜਿਹੜੇ ਅਰਥ ਕੀਤੇ ਨੇ ਉਹਨਾਂ ਦੇ ਵੱਲ ਸਾਨੂੰ ਧਿਆਨ ਦੇਣਾ ਚਾਹੀਦਾ ਹੈ। ਸਾਨੂੰ ਸਮਝਣਾ ਚਾਹੀਦਾ ਹੈ ਕਿ ਕਿਹੜੇ ਅਰਥ ਠੀਕ ਨੇ। ਜਦੋਂ ਅਸੀਂ ਅਰਥ ਪੜ੍ਹਨ ਬਾਰੇ ਵਿਚਾਰ ਕਰੀਏ ਤਾਂ ਸਾਨੂੰ ਜ਼ਰੂਰ ਇਹ ਘੋਖ ਵਿਚਾਰ ਕਰ ਲੈਣੀ ਚਾਹੀਦੀ ਹੈ ਕਿ ਕਿਹੜੇ ਅਰਥ, ਕਿਹੜਾ ਸਟੀਕ ਜ਼ਿਆਦਾ ਠੀਕ ਹੈ। ਕਿਉਂਕਿ ਕਈ ਦਫਾ ਪਹਿਲਾਂ ਮਨ ਵਿੱਚ ਇਹ ਗੱਲ ਨਹੀਂ ਸੀ ਆਈ, ਹੁਣ ਕਈ ਦਫਾ ਇੱਕ ਦੋ ਘਟਨਾਵਾਂ ਇਸ ਤਰ੍ਹਾਂ ਦੀਆਂ ਹੋਈਆਂ ਨੇ ਕਿ ਕੋਈ ਸੰਗੀ ਜਨ ਜਦੋਂ ਗੁਰਬਾਣੀ ਦੇ ਇਹਨਾਂ ਚੈਨਲਸ ਦੇ ਉੱਤੇ, ਗੁਰੂ ਗ੍ਰੰਥ ਸਾਹਿਬ ਜੀ ਦੇ 'ਤੇ ਜਾਂ ਰੱਬ ਦੀ ਵਿਚਾਰ 'ਤੇ ਕੋਈ ਆਪਣਾ ਕਮੈਂਟ ਛੱਡਦੇ ਨੇ, ਫਿਰ ਉਹਨਾਂ ਦੇ ਵਿਚਾਰ ਪੜ੍ਹ ਕੇ ਪਤਾ ਲੱਗਦਾ ਕਿ ਇਹ ਗੁਰਬਾਣੀ ਦੇ ਸਹੀ ਅਰਥ ਨਹੀਂ ਕੀਤੇ ਜਾ ਰਹੇ। ਇਸ ਕਰਕੇ ਪਰਮੇਸ਼ਰ ਜੀ ਨੇ ਮਨ ਵਿੱਚ ਇਹ ਖਿਆਲ ਲਿਆਂਦਾ ਕਿ ਸਾਨੂੰ ਇਸ ਬਾਰੇ ਵੀ ਕਾਫੀ ਸਾਵਧਾਨ ਹੋਣਾ ਚਾਹੀਦਾ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਮਨ ਵਿੱਚ ਕੀ ਸੀ ਅਸੀਂ ਜਾਣ ਲਈਏ, ਸਾਡੇ ਲਈ ਇਹ ਸੰਭਵ ਹੀ ਨਹੀਂ ਹੈ। ਕਈ ਜਗ੍ਹਾ 'ਤੇ ਆਪ ਜੀ ਨੇ ਦੇਖਿਆ ਹੋਏਗਾ ਕਿ ਭਗਤ ਸਾਹਿਬਾਨ ਜੀ ਨੇ ਜਿੱਥੇ ਬਾਣੀ ਉਚਾਰਨ ਕੀਤੀ ਹੈ, ਉਸ ਬਾਣੀ ਨੂੰ ਹੋਰ ਵਿਸਥਾਰ ਨਾਲ ਸਮਝਾਉਣ ਲਈ ਮੇਰੇ ਪਾਤਸ਼ਾਹ ਨੇ ਨਾਲ ਉਹਦੇ ਮਿਲਦੀ ਬਾਣੀ ਦੇ ਨਾਲ ਉਹਨਾਂ ਦੀ ਬਾਣੀ ਨੂੰ ਹੋਰ ਖੋਲ੍ਹਿਆ ਹੈ ਤਾਂ ਕਿ ਸਾਨੂੰ ਚੰਗੀ ਤਰ੍ਹਾਂ ਸਮਝ ਲੱਗ ਜਾਏ। ਪਾਤਸ਼ਾਹ ਤੇ ਆਪ ਪਰਮੇਸ਼ਰ ਦਾ ਰੂਪ ਸੀ। ਭਗਤ ਸਾਹਿਬਾਨ ਉਸ ਪਰਮੇਸ਼ਰ ਦਾ ਨਾਮ ਜਪ ਕੇ ਉਹਦੇ ਵਿੱਚ ਸਮਾਈ ਪਾ ਗਏ। ਉਹਨਾਂ ਦੀ ਬਾਣੀ ਪਾਤਸ਼ਾਹ ਜੀ ਦੀ ਬਾਣੀ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਵੈਮਾਨ ਹੈ ਤੇ ਉਹ ਸਾਡੇ ਸਾਰੇ ਲਈ ਸਿੱਖਣ ਯੋਗ ਹੈ, ਸਾਡੇ ਲਈ ਉਹ ਉਪਦੇਸ਼ ਹੈ। ਸਾਨੂੰ ਇਸ ਉਪਦੇਸ਼ ਨੂੰ ਉਸ ਨਜ਼ਰੀਏ ਨਾਲ ਹੀ ਸਮਝਣਾ ਚਾਹੀਦਾ ਹੈ ਜਿਸ ਲਈ ਸਾਡੇ ਲਈ ਇਹ ਉਪਦੇਸ਼ ਅਕਾਲ ਪੁਰਖ ਨੇ, ਰੱਬ ਨੇ, ਪਰਮੇਸ਼ਰ ਨੇ ਗੁਰੂ ਸਾਹਿਬਾਨ ਰਾਹੀਂ, ਭਗਤਾਂ ਰਾਹੀਂ ਭੇਜਿਆ ਹੈ। ਸਾਨੂੰ ਆਪਣੇ ਕਿਸੇ ਵੀ ਸਵਾਰਥ ਦੇ ਕਾਰਨ ਇਸ ਬਾਣੀ ਦੇ ਅਰਥ ਆਪਣੇ ਹਿਸਾਬ ਨਾਲ ਨਹੀਂ ਕਰਨੇ ਚਾਹੀਦੇ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਇਹ ਥੋੜ੍ਹਾ ਜਿਹਾ ਜੋ ਬੇਨਤੀ ਹੈ ਪ੍ਰਵਾਨ ਕਰਨੀ ਜੀ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।